ਦੋ ਸਵਾਲ ਮੇਰੇ ਗਰਮੀ ਨਾਲ ਸੰਬੰਧਿਤ।
ਜੀ।
ਇੱਕ ਤਾਂ ਸਕਿਨ ਕਿਵੇਂ ਬਚਾਉਣੀ ਹੈ, ਦੂਸਰਾ ਜਿਹੜੀ ਪਿੱਤ ਦੀ ਦਿੱਕਤ ਹੋ ਜਾਂਦੀ ਹੈ, ਤਰਫੜ ਲੋਕਾਂ ਦੇ ਹੋ ਜਾਂਦੇ ਆ, ਸਕਿਨ ਤੇ ਖਾਰਸ਼ ਬਹੁਤ ਹੁੰਦੀ ਹੈ, ਅ, ਇਹ ਦੋ ਚੀਜ਼ਾਂ ਦੇ ਬਾਰੇ ਤਫਸੀਲ ਕਰ ਦਿਓ।
ਸਕਿਨ ਦੀ ਜਿਹੜੀ ਖਾਰਿਸ਼ ਹੈ ਨਾ ਜੀ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤਾਂ ਨਹਾਉਣਾ ਰੋਜ਼ ਹੈ ਗਰਮੀਆਂ 'ਚ। ਕਈ ਵਾਰੀ ਮਜਬੂਰੀਆਂ ਹੁੰਦੀਆਂ ਨੇ ਬੰਦਿਆਂ ਦੀਆਂ, ਕੰਮ ਕਾਰ ਕਰਕੇ ਨਹੀਂ ਵੀ ਇਹੋ ਜਿਹਾ ਕੰਮ ਕਰ ਪਾਉਂਦੇ। ਉਹ ਕਹਿੰਦੇ ਚੱਲ ਜਾ ਸਵੇਰੇ ਕੰਮ ਤੇ ਚੱਲਦੇ ਹਾਂ, ਰਾਤ ਨੂੰ ਆ ਕੇ ਨਹਾ ਲਾਂਗੇ। ਰਾਤ ਨੂੰ ਥੱਕੇ ਹੁੰਦੇ ਨੇ, ਕਹਿੰਦੇ ਚੱਲ ਤੜਕੇ ਨਹਾ ਲਾਂਗੇ। ਕਈ ਵਾਰੀ ਐਂ ਵੀ ਘੋਲ ਹੋ ਜਾਂਦੀ ਆ। ਲੇਕਿਨ ਇੱਕ ਚੀਜ਼ ਪੱਕੀ ਆ ਕਿ ਇੱਕ ਤਾਂ ਨਹਾਉਣਾ ਰੋਜ਼ ਚਾਹੀਦਾ, ਇੱਕ ਨਹਾਉਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਪਿੰਡੇ ਨੂੰ ਮਲਣਾ ਰੋਜ਼ ਚਾਹੀਦਾ।
ਠੀਕ ਹੈ ਜੀ।
ਗਰਮੀਆਂ 'ਚ। ਸਿਆਲ ਆ ਗਏ ਤਾਂ ਸਿਆਲਾਂ ਦੇ ਵਿੱਚ ਦੂਜਾ ਤਿਲਾਂ ਦਾ ਤੇਲ ਪਿੰਡੇ ਨੂੰ ਮਲੋ ਜੀ, ਕੋਈ ਖਾਰਿਸ਼ ਦਾ ਨੇੜੇ ਤੇੜੇ ਨਹੀਂ। ਜਿਨ੍ਹਾਂ ਨੂੰ ਵੈਸੇ ਖੁਰਕ ਪੈਂਦੀ, ਜਿਵੇਂ ਕਿ ਰਾਤ ਨੂੰ ਆਏ ਕੱਪੜੇ ਲਾਹੇ ਵੱਡ ਵੱਡ ਪੈਂਦਾ ਪਿੰਡਾ, ਤੇ ਉਹਨਾਂ ਵਾਸਤੇ ਨਾਰੀਅਲ ਦਾ ਤੇਲ ਆ। ਨਾਰੀਅਲ ਦੇ ਤੇਲ ਦੇ ਵਿੱਚ ਜੇ ਤੁਸੀਂ ਉਹ ਪਾ ਲਓਗੇ ਕਪੂਰ ਮਿਕਸ ਕਰਕੇ, ਉਹਨੂੰ ਲਾਉਣਾ ਸ਼ੁਰੂ ਕਰ ਦਿਓ। ਕਪੂਰ ਭੀਮਸੈਨੀ ਹੋਣਾ ਚਾਹੀਦਾ, ਇੱਕ ਧਿਆਨ ਰੱਖਿਓ। ਕਪੂਰ ਨਾਲ ਸੋਢੀ ਸਾਹਿਬ ਕੀ ਹੁੰਦਾ, ਲੋਕੀ ਆਮ ਨਾਰਮਲ ਟਿੱਕੀਆਂ ਜਿਹੀਆਂ ਪਾ ਲੈਂਦੇ ਆ, ਦੋ ਮਿੰਟ ਦੀ ਘੋਲ ਹੈ, ਨਾ ਕਰੋ। ਜਾ ਕੇ ਤੁਸੀਂ ਪੰਸਾਰੀ ਤੋਂ ਵਧੀਆ ਲਓ ਭੀਮਸੈਨੀ ਕਪੂਰ, ਡਲੀ ਵਰਗਾ ਹੁੰਦਾ, ਮਿਸ਼ਰੀ ਵਰਗਾ, ਉਹਨੂੰ ਪਾਓ ਉਹਦੇ ਵਿੱਚ, ਨਾਰੀਅਲ ਤੇਲ 'ਚ ਮਿਕਸ ਕਰੋ। ਜਿੱਥੇ ਵੀ ਲੱਗ ਗਿਆ ਨਾ ਜੀ ਬਾਡੀ ਤੇ, ਜੇ ਦੋ ਤਿੰਨ ਮਹੀਨੇ ਲਾ ਲਿਆ, ਮੁੜ ਕੇ ਖਾਜ ਖੂਜ ਨਹੀਂ ਹੁੰਦੀ।